ਘਰ ਵਾਲੀ ਕਹਿੰਦੀ ਹੈ ਮੈਂ ਇੰਸਟਾਗ੍ਰਾਮ ਚਲਾਉਣਾ, ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਮੇਰੇ ਤੇ ਬੰਦਸ਼ ਬੰਦਸ਼ ਨਾ ਲਾ, ਮੈਂ ਇੰਸਟਾਗ੍ਰਾਮ ਦੇ ਉੱਤੇ ਅੱਧ ਨੰਗੀਆਂ ਵੀਡੀਓ ਬਣਾਉਣੀਆਂ, ਨੀਕਰਾਂ ਪਾ ਪਾ ਕੇ ਵੀਡੀਓ ਬਣਾਉਣੀਆਂ, ਮੈਨੂੰ ਨਾ ਤੰਗ ਕਰ। ਮੈਂ ਚੰਡੀਗੜ੍ਹ ਜਾ ਕੇ ਇੱਕ ਫਲੈਟ ਲੈਣਾ, ਉੱਥੇ ਮੁੰਡਿਆਂ ਨਾਲ ਰਹੂੰਗੀ, ਉੱਥੇ ਵੀਡੀਓ ਬਣਾਉਂਗੀ ਤੇ ਫੇਮਸ ਹੋ ਜਾਊਂਗੀ। ਲੱਕਾਂ ਦੇ ਠੁਮਕੇ ਜਿਹੜੇ ਪਿਛਵਾੜਾ ਆਪਣਾ ਉਹ ਵਿਖਾ ਵਿਖਾ ਕੇ ਕਮੈਂਟ ਲਾਉਂਗੀ, ਫੇਮਸ ਹੋਊਂਗੀ, ਲੋਕ ਮੈਨੂੰ ਮਿਲਣ ਆਇਆ ਕਰਨਗੇ, ਮੈਨੂੰ ਨਾ ਤੰਗ ਕਰ। ਆਪਣੇ ਘਰ ਵਾਲੇ ਨੂੰ ਕਹਿ ਰਹੀ ਆ ਤੇ ਮੈਨੂੰ ਤਲਾਕ ਦੇ ਦੇ, ਮੈਂ ਆਪਣੀ ਜ਼ਿੰਦਗੀ ਜਿਉਣੀ ਆ। ਲੋਕੋ, ਕੀ ਗੱਲਬਾਤ ਆ ਸਾਰੀ, ਕੀ ਗੱਲਬਾਤ ਬਣੂਗੀ, ਦੋਵਾਂ ਨਾਲ ਗੱਲਬਾਤ ਕਰਾਵਾਂਗੇ। ਆਜੋ ਤੁਹਾਨੂੰ ਦੱਸਦੇ ਆ ਕੀ ਗੱਲਬਾਤ ਆ ਸਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਇਹ ਉਹ ਕੁੜੀ ਆ ਜਿਹਨੇ ਇਲਜ਼ਾਮ ਲਾਇਆ ਆਪਣੇ ਘਰ ਵਾਲੇ ਤੇ ਵੀ ਘਰ ਵਾਲਾ ਮੇਰਾ ਇੰਸਟਾਗ੍ਰਾਮ ਮੈਨੂੰ ਨਹੀਂ ਚਲਾਉਣ ਦਿੰਦਾ। ਗੱਲਬਾਤ ਇਹਦੇ ਘਰ ਵਾਲੇ ਨਾਲ ਵੀ ਕਰਾਂਗੇ ਤੇ ਕੁੜੀ ਨਾਲ ਵੀ ਕਰਾਂਗੇ ਵੀ ਗੱਲਬਾਤ ਸਾਰੀ ਕੀ ਆ। ਅੱਜ ਇਸ ਦੇ ਘਰ ਵਾਲੇ ਨੂੰ ਅਸੀਂ ਮੂੰਹ ਤੇ ਸੱਦਿਆ, ਕੈਮਰੇ ਮੂਹਰੇ ਸੱਦਿਆ ਵੀ ਤੁਸੀਂ ਵੀ ਆਪਦੇ ਬਿਆਨ ਦਿਓ ਵੀ ਕੀ ਚੱਕਰ ਆ ਸਾਰਾ, ਵੀ ਤੂੰ ਆਪਦੀ ਘਰ ਵਾਲੀ ਨੂੰ ਇੰਸਟਾਗ੍ਰਾਮ ਕਿਉਂ ਨਹੀਂ ਚਲਾਉਣ ਦਿੰਦਾ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਪੁੱਛਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਕੀ ਗੱਲ ਹੋ ਗਈ ਬਾਈ, ਜਿਹੜਾ ਤੇਰੀ ਘਰ ਵਾਲੀ ਕਹਿ ਰਹੀ ਆ ਵੀ ਮੈਨੂੰ ਇੰਸਟਾਗ੍ਰਾਮ ਨਹੀਂ ਚਲਾਉਣ ਦਿੰਦੇ, ਤੁਸੀਂ ਕਿਉਂ ਨਹੀਂ ਚਲਾਉਣ ਦਿੰਦੇ ਇੰਸਟਾਗ੍ਰਾਮ?
ਬਾਈ ਯਾਰ ਇੰਸਟਾਗ੍ਰਾਮ ਤੇ ਗੰਦ ਹੀ ਬਹੁਤ ਆ, ਠੀਕ ਹੈ ਨਾ। ਇਹ ਹੁਣ ਲੱਕ ਹਿਲਾ ਹਿਲਾ ਵੀਡੀਓ ਪਾਉਂਦੀ ਆ, ਸੋਹਣੇ ਸੋਹਣੇ ਮੁੰਡੇ ਕਮੈਂਟ ਕਰਦੇ ਆ।
ਅੱਛਾ, ਸੋਹਣੇ ਸੋਹਣੇ ਮੁੰਡੇ ਕਮੈਂਟ ਕਰਦੇ।
ਹਾਂ।
ਤੈਨੂੰ ਕਾਹਦਾ ਡਰ ਆ ਫਿਰ ਸੋਹਣੇ ਸੋਹਣੇ ਮੁੰਡੇ ਕਮੈਂਟ ਕਰਦੇ?
ਡਰ ਬਈ ਹੁਣ ਇਹਨੂੰ ਮੈਂ ਜਦੋਂ ਮੇਰੇ ਕਹਿਣੇ 'ਚ ਹੀ ਨਹੀਂ, ਹੁਣ ਨਹੀਂ ਕਹਿਣੇ 'ਚ ਇਹ, ਜਦੋਂ ਕੱਲ੍ਹ ਨੂੰ ਸੋਹਣੇ ਸੋਹਣੇ ਮੁੰਡੇ ਕਮੈਂਟ ਤੋਂ ਬਾਅਦ ਚੈਟ ਤੇ ਆ ਗਏ ਤੇ ਮੇਰੇ ਕਿੱਥੇ ਲੱਗ ਜੂ ਆਖੇ।
ਮਤਲਬ ਜਿਹੜੀਆਂ ਇਹ ਰੀਲਾਂ ਰੂਲਾਂ ਵੇਖਦੀ ਆ, ਇਹ ਸੋਹਣੇ ਸੋਹਣੇ ਮੁੰਡੇ ਵੇਖਦੀ ਆ?
ਹਾਂ, ਵੇਖਦੀ ਹੀ ਆ ਬਈ, ਸਾਰਾ ਕੁਝ ਹੀ ਕਰਦੀ ਆ।
ਹਾਂ,
ਇਹਨੂੰ ਮੈਸੇਜ ਵੀ ਬਥੇਰੇ ਆਏ ਵੇ, ਮੈਂ ਆਪ ਚੈੱਕ ਕੀਤੇ ਆ, ਮੁੜ ਕੇ ਮੁੱਕਰ ਜਾਂਦੀ ਹੈ।
ਕੀਤੀ ਆ ਕਿਸੇ ਨਾਲ ਗੱਲਬਾਤ ਨੇ?
ਚੈਟ ਪੜ੍ਹੀ ਆ ਮੈਂ, ਤਾਂ ਹੀ ਮੈਂ ਤੇ ਉਹ ਕਰਦਾ ਵੀ ਨਹੀਂ ਲਾਉਣਾ, ਨਹੀਂ ਚਲਾਉਣਾ, ਨਹੀਂ ਚਲਾਉਣਾ।
ਹਾਂ,
ਜੇ ਮੇਰੇ ਕੋਲੇ ਰਹਿਣਾ ਤਾਂ ਵੀ ਇਹ ਕੰਮ ਨਹੀਂ ਮੈਂ ਕਰਨ ਦੇਣਾ।
ਅੱਛਾ ਅੱਛਾ, ਕੀ ਗੱਲ, ਤੁਸੀਂ ਕਿਹੜਾ ਇਲਜ਼ਾਮ ਲਾਇਆ ਆਪਣੇ ਘਰ ਵਾਲੇ ਤੇ ਵੀ ਇੰਸਟਾਗ੍ਰਾਮ ਨਹੀਂ ਚਲਾਉਂਦਾ ਤੁਹਾਨੂੰ?
ਹਾਂਜੀ ਵੀਰੇ, ਮੈਨੂੰ ਕਹਿੰਦੇ ਇੰਸਟਾਗ੍ਰਾਮ ਨਾ ਚਲਾਇਆ ਕਰੋ।
ਕੀ ਵੇਖਦੇ ਆ ਇੰਸਟਾਗ੍ਰਾਮ ਤੇ?
ਇੰਸਟਾਗ੍ਰਾਮ 'ਤੇ ਵੀਰੇ ਮੈਂ ਰੀਲਾਂ ਵੇਖਣੀ ਬਸ, ਹੋਰ ਕੀ ਵੇਖਣਾ ਵੀਰੇ ਮੈਂ। ਬਸ ਰੀਲਾਂ ਵੇਖ ਲੈਂਦੀ ਵੀਰੇ।
ਇਹ ਕਹਿੰਦਾ ਰੀਲਾਂ ਪਾਉਂਦੀ ਆ ਵੀ ਨੱਚ ਕੇ।
ਵੀਰੇ ਉਹ ਤਾਂ ਮੈਂ ਪਾਉਣੀ ਆ ਵੀਰੇ।
ਹਾਂ, ਕਾਹਤੋਂ ਪਾਉਣੀ ਆ?
ਵੀਰੇ ਮੈਨੂੰ ਸ਼ੌਂਕ ਆ ਉਹ ਚੀਜ਼ਾਂ ਦਾ।
ਸ਼ੌਂਕ ਆ?
ਹਾਂ ਵੀਰੇ।
ਹਾਂ।
ਇਹ ਕਾਹਦਾ ਸ਼ੌਂਕ ਆ ਬਈ ਆ ਚਿੱਤੜ ਹਿਲਾਉਣੇ, ਇਹ ਕਾਹਦਾ ਸ਼ੌਂਕ ਆ? ਕੋਈ ਚੱਜ ਦਾ ਕੋਈ ਮੰਨ ਲਾ ਕਿਸੇ ਨੂੰ ਮੈਸੇਜ ਦੇਣਾ ਜਾਂ ਕੋਈ ਚੰਗਾ ਉਹ ਕਰਨੀ।
ਤੇਰੀ ਘਰ ਵਾਲੀ ਚਿੱਤੜ ਲਾਉਂਦੀ ਆ?
ਤਾਂ ਹਾਂ, ਤਾਂ ਹੀ ਤਾਂ ਗੁੱਸਾ
ਹੈ ਚਿੱਤੜ ਲਾਉਂਦੀ?
ਵੀਰੇ
ਤੂੰ ਤਾਂ ਕਹਿੰਦੀ ਮੈਂ ਕਹਿੰਦਾ ਨੱਚਦੀ ਆ।
ਵੀਰੇ ਚਿੱਤੜ ਹਿਲਾ ਕੇ ਕਮੈਂਟ ਆਉਂਦੇ ਆ ਮੈਨੂੰ।
ਕੀ ਕਮੈਂਟ ਆਉਂਦੇ ਆ?
ਬਸ ਆਈਂ ਤੁਸੀਂ ਸੋਹਣੇ ਆ ਵਧੀਆ, ਨਾਲੇ ਮੈਨੂੰ ਮੁੰਡਿਆਂ ਦੇ ਘੱਟ ਆਉਂਦੇ ਆ ਵੀਰੇ।
ਉਹ ਕਮੈਂਟ ਨਹੀਂ ਵੀਰੇ ਯਾਰ, ਉਹ ਨਾ ਇੱਜ਼ਤ ਨਾਲ ਖਿਲਵਾੜ ਵਾਲਾ ਕੰਮ ਹੁੰਦਾ। ਇੱਥੇ ਸ਼ੌਂਕ ਨਾਲ ਬਥੇਰਾ ਕਹਿ ਜਾਂਦਾ ਹਨਾ ਵੀ ਸਾਡੀ ਅਸੀਂ ਚੜ੍ਹਾਈ ਕਰਦੇ ਆ, ਉਹ ਕਰਦੇ ਆ, ਫਲਾਨਾ ਕਰਦੇ ਆ, ਠੀਕ ਆ ਨਾ। ਤੇ ਇੱਥੇ ਥੱਲੇ ਕਮੈਂਟ ਪੜ੍ਹ ਕੇ ਦੇਖ ਲਈ, ਜੇ 1000 ਕਮੈਂਟ ਆਇਆ ਨਾ, ਉਹਦੇ ਵਿੱਚੋਂ 900 ਤਾਂ ਇਹਦੀ ਬੇਇੱਜ਼ਤੀ ਵਾਲਾ ਹੀ ਹੋਊਗਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪਿੱਛਾ ਵਿਖਾ ਕੇ ਕੁੜੀਆਂ ਬੜੇ ਫੈਨ ਫੋਲੋਇੰਗ ਵਧਾਈ ਬੈਠੀਆਂ। ਇਹਦੀ ਘਰ ਵਾਲੀ ਵੀ ਪਿੱਛਾ ਵਿਖਾ ਕੇ ਬੜੇ ਸੋਹਣੇ ਸੋਹਣੇ ਕਮੈਂਟ ਲੈਂਦੀ ਆ ਆਪਦੇ ਆਪ ਤੇ ਵੀ ਉਹ ਬੜੇ ਕਮੈਂਟ ਕਰਦੇ ਆ ਵੀ ਕਿਆ ਬਾਤ ਆ, ਕਿਆ ਬਾਤ ਆ। ਇਹਨੂੰ ਇਦਾਂ ਲੱਗਦਾ ਵੀ ਮੇਰੀ ਚੜ੍ਹਾਈ ਹੋ ਰਹੀ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੀ ਤਾਂ ਬਦਨਾਮੀ ਹੋ ਰਹੀ ਆ। ਠੀਕ ਹੈ, ਇਹਦਾ ਘਰ ਵਾਲਾ ਇਹਨੂੰ ਰੋਕ ਟੋਕ ਰਿਹਾ ਤੇ ਇਹਦੇ ਵੱਸ 'ਚ ਨਹੀਂ ਹੈਗੀ, ਇਹਦੀ ਘਰ ਵਾਲੀ ਵੱਸ 'ਚ ਹੈ ਨਹੀਂ। ਕਿਉਂ ਨਹੀਂ ਵੱਸ 'ਚ? ਜਿਹੜੇ ਥੋੜ੍ਹੇ ਜਿਹੇ ਕਾਨੂੰਨ ਬਣੇ ਹੋਏ ਆ ਕੁੜੀਆਂ ਦੇ ਵੀ ਹੱਕ ਦੇ ਵਿੱਚ ਕਾਨੂੰਨ ਬਣੇ ਹੋਏ ਆ ਵੀ ਤੁਸੀਂ ਕੁਛ ਮਰਜ਼ੀ ਕਰੋ, ਫਰੀਡਮ ਆ ਤੁਹਾਨੂੰ, ਤੁਸੀਂ ਮੁੰਡਿਆਂ ਦੇ ਬਰਾਬਰ ਹੋ। ਪਰ ਨਹੀਂ, ਕਈ ਚੀਜ਼ਾਂ ਤੋਂ ਮੁੰਡਿਆਂ ਦੇ ਬਰਾਬਰ ਨਹੀਂ ਹੈਗੀਆਂ ਕੁੜੀਆਂ। ਇਹਨਾਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿੱਤੀ ਜਾਵੇ ਨਾ, ਕਹਿ ਦਈਏ ਵੀ ਤੁਸੀਂ ਬਾਹਰ ਜਾ ਕੇ ਨੌਕਰੀਆਂ ਕਰਨੀਆਂ, ਕਈ ਕੁੜੀਆਂ ਹੁੰਦੀਆਂ ਵੀ, ਆਪਾਂ ਸਾਰੀਆਂ ਨੂੰ ਨਹੀਂ ਕਹਿੰਦੇ, ਪਰ ਇਹਨਾਂ ਨੂੰ ਜਦੋਂ ਫਰੀਡਮ ਦਿੱਤੀ ਜਾਂਦੀ ਹੈ ਨਾ, ਫਿਰ ਇਹ ਬਾਹਰ ਜਾ ਕੇ ਇਹੋ ਜਿਹੀਆਂ ਗਲਤੀਆਂ ਕਰ ਲੈਂਦੀਆਂ ਜਿਨ੍ਹਾਂ ਕਰਕੇ ਇਹਨਾਂ ਦੇ ਘਰ ਵਾਲਿਆਂ ਦੇ, ਇਹਨਾਂ ਦੇ ਪਰਿਵਾਰ ਦਾ ਨੇਮ ਨਾਮ ਨੀਵਾਂ ਹੁੰਦਾ ਦੋਸਤੋ, ਪਿੰਡ ਦੇ ਵਿੱਚ ਬਦਨਾਮੀ ਹੁੰਦੀ ਆ। ਲੱਕ ਹਿਲਾਉਣੀ ਆ ਤੂੰ ਇੰਸਟਾਗ੍ਰਾਮ ਦੇ ਉੱਤੇ, ਪਿੱਛਾ ਵਿਖਾਉਣੀ ਆ, ਤੈਨੂੰ ਕੀ ਵਧੀਆ ਲੱਗਦਾ? ਇਹ ਚੀਜ਼ਾਂ ਵਧੀਆ ਨੇ?
ਵੀਰੇ ਮੈਂ ਢਿੱਡ ਵਿਖਾਉਣੀ ਆ ਇਕੱਲਾ, ਪਿੱਛਾ ਤਾਂ ਊਂ ਹੀ ਮਾਰ ਰਹੇ ਆ ਵੀਰੇ ਇਹ। ਇਕੱਲਾ ਢਿੱਡ ਵਿਖਾ ਕੇ ਪਾਉਣੀ ਆ ਵੀਰੇ।
ਕੀ ਢਿੱਡ ਵਿਖਾਉਣੀ ਆ? ਨੰਗਾ ਢਿੱਡ ਕਰਕੇ ਵਿਖਾਉਂਦੀ ਆ?
ਹੋਰ ਕਿਦਾਂ ਤਾਂ ਕਹੀ ਦਿੰਦੇ ਢਿੱਡ ਦਿਖਾਉਣੀ ਆ, ਹੋਰ ਕੀ ਕਰਦੀ ਇਹ?
ਤੂੰ ਕਹਿੰਦੀ ਸੀ ਵੀ ਮੇਰਾ ਘਰ ਵਾਲੇ ਦਾ ਢਿੱਡ ਬਹੁਤ ਵੱਡਾ, ਕਹਿੰਦੀ ਵੀ ਐਂ ਕਰਕੇ ਮੈਨੂੰ ਤਾਂ ਜਿੰਮ ਵਾਲੇ ਮੁੰਡੇ ਪਸੰਦ ਆ, ਬੋਡੀ ਬਿਲਡਰ ਮੁੰਡੇ ਪਸੰਦ ਆ, ਜਿਨ੍ਹਾਂ ਦੇ ਸਰੀਰ ਪੂਰੇ ਘੈਂਟ ਪਏ ਆ। ਉਹ ਮੇਰੇ ਘਰ ਦੇ ਕੋਲ ਗੁਆਂਢੀ ਵੀ ਸੀਗਾ, ਉਹ ਵੀ ਮੈਨੂੰ ਬਹੁਤ ਪਸੰਦ ਸੀਗਾ।
ਵੀਰੇ ਉਹਦਾ ਗੱਲ ਨਿਬੜ ਗਈ ਸੀ ਵੀਰੇ, ਤੁਸੀਂ ਉਹ ਜ਼ਖਮਾਂ ਤੇ ਨੂਨ ਨਾ ਭੁੱਕੋ।
ਜ਼ਖਮਾਂ ਤੇ ਨੂਨ ਕੋਈ, ਅੱਜ ਜਿਹੜੀ ਗੱਲਬਾਤ ਹੋਣੀ ਆ ਸਾਰੀ ਤੁਹਾਡੀ ਦੋਨਾਂ ਦੀ ਗੱਲਬਾਤ ਹੋਣੀ ਆ। ਬਾਈ ਤੁਹਾਡੇ ਘਰ ਦੇ ਨਾਲ ਇੱਕ ਘਰ ਸੀਗਾ, ਇਹ ਕਹਿੰਦੀ ਮੈਨੂੰ ਉਹ ਮੁੰਡਾ ਵੀ ਬਹੁਤ ਪਸੰਦ ਸੀਗਾ, ਜਦੋਂ ਉਹ ਜਿੰਮ ਲਾਉਂਦਾ ਸੀਗਾ ਜਾਂ ਡੰਡ ਡੁੰਡ ਲਾਉਂਦਾ ਸੀ, ਉਹਦੇ ਛਾਤੀ ਉੱਤੋਂ ਦੀ ਪਸੀਨਾ ਆਉਂਦਾ ਸੀ, ਮੈਨੂੰ ਉਹ ਬਹੁਤ ਵਧੀਆ ਲੱਗਦਾ ਸੀਗਾ ਤੇ ਉਹਦੇ ਨਾਲ ਮੇਰੀ ਵੀ ਗੱਲਬਾਤ ਚੱਲੀ ਹੈ, ਪਰ ਮੇਰੇ ਘਰ ਵਾਲੇ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ, ਮੈਨੂੰ ਕੁੱਟਿਆ।
ਕਿਹੜਾ ਬੰਦਾ ਆਪਦੀ ਇੱਜ਼ਤ ਕਿਸੇ ਪਾਸੇ ਜਾਣ ਦੇ ਦੂਗਾ? ਠੀਕ ਹੈ ਨਾ? ਇਹਦਾ ਹੁਣ ਭਰਾ ਗਾ ਤੇ ਜੇ ਹੁਣ ਇਹਦੀ ਭਰਜਾਈ ਇਹ ਕੁਛ ਕਰੂਗੀ ਤੇ ਉਹ ਬਖਸ਼ੂਗਾ? ਇਹ ਉਹ ਬੰਦਾ ਬਖਸ਼ ਦੂਗਾ? ਚਲੋ ਮੰਨ ਲਾ ਜਿੰਮ ਲਾਉਂਦਾ ਯਾਰ, ਠੀਕ ਆ, ਚਲ ਉਹਦੇ ਕੋਲ ਉਹਨੂੰ ਕੋਈ ਟੈਨਸ਼ਨ ਨਹੀਂ ਹੋਣੀ, ਆਪਦਾ ਸਿੱਧਾ ਕੰਮ ਧੰਦਾ ਕਰਦਾ, ਕੰਮ ਧੰਦਾ ਨਾ ਹੋਊ, ਪੈਸੇ ਹੋਣਗੇ ਪਿਓ ਕੋਲੇ ਲੱਗਿਆ ਵਾ। ਚਲ ਆਪਣੇ ਕੋਲੇ ਹੁਣ ਨਹੀਂ ਇੰਨੀ ਪੂੰਜੀ ਤੇ ਬਈ ਮੈਂ ਤਾਂ ਕੰਮ ਧੰਦਾ ਵੀ ਕਰਨਾ ਹੁੰਦਾ। ਜੇ ਹੁਣ ਮੈਂ ਇਕੱਲੀ ਜਿੰਮ 'ਚ ਹੀ ਵੜਿਆ ਰਹੂੰਗਾ ਤੇ ਕੰਮ ਕੌਣ ਕਰੂਗਾ? ਠੀਕ ਆ ਨਾ? ਇਹਦਾ ਤਾਂ ਲੱਕ ਹਿਲਾ ਕੇ ਸਰ ਜਾਂਦਾ। ਫਿਰ ਮੇਰੀ ਗੱਲ ਸੁਣ, ਇਹ ਬਰਾਬਰਤਾ ਦੀ ਗੱਲ ਕਰਦੇ ਆ, ਬਰਾਬਰਤਾ ਲੱਕ ਹਿਲਾਉਣ ਵਾਲੀ ਕਿਹੜੀ ਬਰਾਬਰਤਾ? ਮੁੰਡੇ ਲੱਕ ਹਿਲਾਉਂਦੇ ਆ, ਉਹ ਤਾਂ ਜਿਹੜੇ ਊਂ ਟੈਂਪੂ ਬਣੇ ਫਿਰਦੇ ਉਹ ਤਾਂ ਹਿਲਾਈ ਜਾਂਦੇ, ਜਿਹੜਾ ਸਹੀ ਬੰਦਾ ਹੁੰਦਾ ਉਹ ਨਹੀਂ ਨਾ ਲੱਕ ਹਿਲਾਉਂਦਾ। ਚੱਲ ਜੇ ਇਹ ਬਰਾਬਰਤਾ ਭਾਲਦੀ, ਜੇ ਵੀ ਜਿੰਮ ਲਾਈ ਜਾਂਦੇ, ਜਿੰਮ ਲਾਉਣ ਲੱਗ ਜੇ ਨਾ ਇਹ।
ਕੀ ਨੁਕਸ ਆ ਤੇਰੇ ਘਰ ਵਾਲੇ 'ਚ? ਕੀ ਨੁਕਸ ਆ? ਮੈਨੂੰ ਤਾਂ ਦਿਸਦਾ ਨਹੀਂ ਕੁਛ।
ਵੀਰੇ ਕਿਹੜੇ ਮੁੰਡੇ ਨਾਲ ਮੇਰੀ ਗੱਲ ਸੀ ਹਨਾ, ਬਾਊਂਸਰ ਮਾਨ ਵਾਲਾ ਕੀ ਕਹਿੰਦੇ ਤਾਂ ਤੁਸੀਂ, ਉਹਦੇ ਨਾਲ ਗੱਲ ਸੀ ਵੀਰੇ। ਉਹ ਚੰਗੀ ਡਾਈਟ ਖਾਂਦਾ ਸੀ, ਇਹਦੇ ਨਾਲੋਂ ਰੋਟੀਆਂ ਤਾਂ ਨਹੀਂ ਖਾਂਦਾ ਸੀ ਉਹ। ਇਹ ਤਾਂ ਵੀਰੇ ਬਹਿ ਜਾਂਦੀ ਆ ਪਕਾਉਣ ਤੇ 20-20 ਰੋਟੀਆਂ ਖਾ ਜਾਂਦਾ।
20-20 ਰੋਟੀ ਖਾ ਜਾਂਦਾ।
ਯਾਰ ਹੁਣ ਇਹਨੂੰ ਮੇਰੀਆਂ ਰੋਟੀਆਂ ਚਾਹੁੰਦਾ, ਜੇ ਕਮਾ ਕੇ ਵੀ ਮੈਂ ਹੀ ਲਿਆ ਕੇ ਦਿੰਦਾ ਇਹਨੂੰ ਘਰੇ।
ਇਹ ਕਹਿੰਦੀ ਮੈਨੂੰ ਸੱਸ ਵੀ ਰੋਕਦੀ ਹੈ, ਤੇਰੀ ਸੱਸ ਕਿ ਤੇਰੀ ਘਰ ਵਾਲੀ ਮਾਂ ਕਿਉਂ ਰੋਕਦੀ ਹੈ ਇਹਨੂੰ?
ਯਾਰ ਅਸੀਂ ਇੱਜ਼ਤ ਵਾਲੇ ਬੰਦੇ ਨਹੀਂ ਚਾਹੁੰਦੇ ਇਹ ਵੀ ਐਵੇਂ ਉੱਥੇ ਕਮੈਂਟੋਬਾਜੀ ਕਰੀ ਜਾਣ, ਉਹ ਕਰਦੇ ਆਹ ਕਰਦੇ, ਮੁੜ ਕੇ ਮੁੰਡੇ ਮੰਡੇ ਜਿਹੜੇ ਵੇਖਦੇ ਆ ਉਹ ਬੰਦੇ ਅਗਲੇ ਘਰ ਵਾਲਾ ਦੇਖ ਕੇ ਹੱਸ ਕੇ ਲੰਘਦੇ ਆ। ਠੀਕ ਆ ਨਾ? ਮੇਰਾ ਪਿਓ ਜੇ ਸੱਥ 'ਚ ਬਹਿੰਦਾ ਉਹਨੂੰ ਕਹਿੰਦੇ, ਅਗਲਾ ਕਹਿੰਦਾ ਆਹ ਕੀ ਕਰੀ ਫਿਰਦੀ, ਤੁਹਾਡੀ ਨੂੰਹ ਕੀ ਕਰਦੀ ਆ? ਠੀਕ ਆ। ਬਾਕੀ ਜੇ ਇਹਨੂੰ ਘਰ ਬਰਾਬਰਤਾ ਦਿਖਾਉਣੀ ਆ ਨਾ, ਤੇ ਜਿਵੇਂ ਹੁਣ ਮੁੰਡੇ ਕਬੱਡੀ ਖੇਡਦੇ ਆ, ਕੁੜੀਆਂ ਵੀ ਖੇਡੀ ਜਾਂਦੀਆਂ, ਮਾਂ ਪਿਓ ਦਾ ਨਾਂ ਰੌਸ਼ਨ ਕਰਦੀਆਂ, ਜਾਂ ਕੁੜੀਆਂ ਪੜ੍ਹ ਲਿਖ ਕੇ ਫੌਜ 'ਚ ਲੱਗ ਗਈਆਂ, ਡਾਕਟਰ ਲੱਗ ਗਈਆਂ, ਉਹ ਕੁਛ ਕਰਕੇ ਦਿਖਾ।
ਕਿਤੇ ਲੱਗਦਾ ਬਈ ਵੀ ਜਿਹੜੀ ਇਹ ਤੇਰੀ ਘਰ ਵਾਲੀ ਹੈ ਤੇਰੇ ਵੱਸ ਦੇ ਵਿੱਚ ਹੈ ਨਹੀਂ?
ਵੱਸ 'ਚ ਬਾਈ ਹੋਣੀ, ਜਿਹੜਾ ਸੋਸ਼ਲ ਮੀਡੀਆ ਤੇ ਬਣ ਗਿਆ ਨਾ ਰੀਲ ਤੇ ਰੀਅਲ ਲਾਈਫ 'ਚ ਬਹੁਤ ਫਰਕ ਆ।
ਠੀਕ ਹੈ ਨਾ? ਕਾਨੂੰਨ ਇਹਨਾਂ ਦੇ ਹੱਕ 'ਚ ਬਣ ਗਿਆ। ਹੁਣ ਇੱਥੇ ਨੱਚੀ ਟੱਪੀ ਜਾਂਦੀਆਂ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਜੇ ਮੇਰੇ ਹੈ ਰੋਕ ਸਕਾਂ, ਜਿਹੜੇ ਹੁਣ ਮੰਨ ਕੇ ਚੱਲ ਜਿਹੜੇ ਤੇਰੇ ਮੇਰੇ ਅੱਗੇ ਆ, ਉਹ ਤਾਂ ਇਹਨਾਂ ਨੂੰ ਪੰਪ ਦੇਈ ਜਾਂਦੇ ਆ। ਠੀਕ ਹੈ ਨਾ? ਜਿਹੜੀ ਜ਼ਿੰਦਗੀ ਬਣਾਉਣੀ ਹੁੰਦੀ ਆ, ਬਤਾਉਣੀ ਹੁੰਦੀ ਆ, ਉਹ ਬੰਦੇ ਦੇ ਜਿਹੜੇ ਨਾਲ ਤੇਰਾ ਵਿਆਹ ਹੋਇਆ, ਉਹ ਤੈਨੂੰ ਚੰਗੇ ਪਾਸੇ, ਤੈਨੂੰ ਮਾੜੇ ਚੰਗੇ ਕੰਮ ਤੋਂ ਰੋਕੂਗਾ ਵੀ ਉਹ।
ਬਹੁਤ ਸਹੀ ਗੱਲ ਆ। ਇੰਸਟਾਗ੍ਰਾਮ ਦੇ ਉੱਤੇ ਰੀਲਾਂ ਅਕਸਰ ਮੁੰਡੇ ਵੀ ਪਾਉਂਦੇ ਆ, ਕੁੜੀਆਂ ਵੀ ਪਾਉਂਦੀਆਂ। ਮੈਂ ਕਹਿੰਦਾ ਛੋਟੀਆਂ ਛੋਟੀਆਂ ਕੁੜੀਆਂ ਵੀ ਰੀਲਾਂ ਪਾ ਰਹੀਆਂ ਨੇ, ਠੀਕ ਹੈ। ਇਹਨਾਂ ਨੂੰ ਰੋਕਣਾ ਚਾਹੀਦਾ, ਕਿਉਂਕਿ ਜਦੋਂ ਇਹ ਕਹਿੰਦੇ ਪੁਲਾਂ ਦੇ ਉੱਤੋਂ ਦੀ ਪਾਣੀ ਹੋ ਜੇ ਨਾ ਜਦੋਂ, ਉਦੋਂ ਰੋਕਿਆ ਨਹੀਂ ਜਾਂਦਾ ਤੇ ਪੁਲ ਟੁੱਟ ਜਾਂਦੇ ਆ। ਉਹੀ ਗੱਲ, ਇਹ ਗੱਲਬਾਤ ਇਹਦੇ ਨਾਲ ਕੁੜੀ ਨਾਲ ਹੋਈ ਆ। ਇਹਦੀ ਸੱਸ ਰੋਕਦੀ ਆ, ਇਹਦਾ ਸਹੁਰਾ ਸੱਥ ਦੇ ਵਿੱਚ ਬਹਿੰਦਾ ਜਾ ਕੇ, ਤਾਂ ਉੱਥੇ ਬਦਨਾਮੀ ਹੁੰਦੀ ਆ। ਇਹਨੂੰ ਪੁੱਛਦੇ ਆ ਇਹਦੇ ਪਿਓ ਨੂੰ ਵੀ ਕੀ ਤੁਹਾਡੀ ਕੁੜੀ ਜਿਹੜੀ ਰੀਲਾਂ ਪਾਉਂਦੀ ਆ, ਵੀ ਕੀ ਚੱਕਰ ਆ, ਸਾਨੂੰ ਬਹੁਤ ਸੋਹਣੀ ਲੱਗਦੀ ਆ। ਪਿੰਡ ਦੇ ਵਿੱਚ ਬੜੇ ਕਮੈਂਟ ਹੁੰਦੇ ਆ ਬਈ, ਕਮੈਂਟ ਵੀ ਹੁੰਦੇ ਆ ਤੈਨੂੰ ਮੁੰਡੇ ਬੋਲਦੇ ਹੋਣਗੇ ਵੀ ਯਾਰ ਭਰਜਾਈ ਬਹੁਤ ਸੋਹਣੀ ਆ।
ਜੇ ਬਈ ਯਾਰ ਆਹ ਕੁਛ ਹੁੰਦਾ ਕਰ ਤਾਂ ਹੀ ਕਰਕੇ ਤੈਨੂੰ ਮੈਂ ਰੋਕਦਾ। ਠੀਕ ਹੈ ਨਾ?
ਵੀਰੇ ਮੁੰਡੇ ਮੈਨੂੰ ਘੱਟ ਕਮੈਂਟ ਕਰਦੇ ਆ, ਕਿਹੜੇ ਉਹ ਸਟੂਲੇ ਵੱਜਦੇ ਆ ਲੌਂਡੇ, ਉਹ ਵੱਧ ਮੇਰੇ ਨਾਲ ਗੱਲਾਂ ਕਰਦੇ।
ਤੈਨੂੰ ਗੱਲਾਂ ਤੇਰੇ ਨਾਲ ਵੱਧ ਕਰਦੇ ਆ ਉਹ?
ਹਾਂ ਵੀਰੇ, ਉਹ ਕਹਿੰਦੇ ਮੈਂ ਵੀ ਤੇਰੀ ਰੀਲ ਚ ਆਉਣਾ ਹੈ ਐਂ ਵੀਰੇ, ਉਹੀ ਵੱਧ ਮੁੰਡੇ ਦਾ ਮੈਸੇਜ ਕਰਦੇ ਨੇ ਵੀਰੇ ਮੈਨੂੰ।
ਤੂੰ ਇੰਸਟਾਗ੍ਰਾਮ ਕਿਉਂ ਚਲਾਉਣਾ? ਇੰਸਟਾਗ੍ਰਾਮ ਤੇ ਹੋਰ ਐਪਾਂ ਬਹੁਤ ਬਥੇਰੀਆਂ, ਉਹ ਵੇਖ ਲਓ ਤੁਸੀਂ।
ਨਾ ਨਾ ਵੀਰੇ, ਮੈਂ ਤਾਂ ਬਸ ਇੱਕ ਹਿਸਾਬ ਦਾ ਸਟੂਲਿਆਂ ਨੂੰ ਵੱਧ ਚਾਹੁੰਦੀ ਆ, ਮੇਰੇ ਨਾਲ ਰੀਲਾਂ ਬਣਾਉਂਦੇ ਆ ਵੱਧ, ਤਾਂ ਮੈਂ ਉਹਨਾਂ ਨੂੰ ਚਾਹੁੰਦੀ ਆ, ਡੌਲੇ ਵੱਡੇ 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 ਡੌਲੇ ਵਾਲਿਆਂ ਨੂੰ ਤੇ ਸਟੂਲਿਆਂ ਨੂੰ, ਇਹ ਮੇਨ ਆ, ਮੈਨੂੰ ਹੋਰ ਕੋਈ ਮੁੰਡੇ ਪਸੰਦ ਨਹੀਂ।
ਤੇ ਇਹ ਤੇਰਾ ਘਰ ਵਾਲਾ, ਇਹ ਤੈਨੂੰ ਐਂ ਲੱਗਦਾ ਨਹੀਂ ਮੈਂ ਇਹਦੇ ਨਾਲ ਵਿਆਹ ਕੇ ਆਈ ਹਾਂ ਤੇ ਮੇਰੀ ਇਹਦੀ ਇੱਜ਼ਤ ਰੱਖਾਂ ਮੈਂ?
ਨਾ ਨਾ ਵੀਰੇ, ਤਾਂ ਮੈਨੂੰ ਸਾਈਕਲ ਤੇ ਲਿਆਇਆ ਸੀ, ਮੈਨੂੰ ਵਿਆਹ ਕੇ ਨਹੀਂ ਲਿਆਇਆ ਸੀ। ਨਾਲੇ ਇਹ ਪੁੱਛ ਲਓ ਇਹਨੂੰ।
ਸਾਈਕਲ ਤੇ ਲਿਆ ਸੀਗਾ?
ਵਿਆਹ ਕੇ ਤਾਂ ਸਾਈਕਲ ਤੇ ਜਦੋਂ ਮੇਰੀ ਜਿੰਨੀ ਕੁ ਔਕਾਤ ਸੀ, ਪੂੰਜੀ ਸੀ, ਉਨੀ ਕੁ ਮੈਂ ਲਿਆ ਆ। ਜੇ ਹੁਣ ਇਹਨੂੰ ਸਟੂਲੇ, ਫਿਰ ਸਟੂਲਿਆਂ ਨਾਲ ਵਿਆਹ ਕਰਾ ਲੈਣਾ, ਮੈਨੂੰ ਛੱਡੇ ਜਾ ਭਾਜੇ। ਠੀਕ ਹੈ ਨਾ? ਮੈਂ ਤਾਂ ਇਹਨੂੰ ਰੋਕਣਾ ਚਾਹੁੰਦਾ ਵੀ ਇਹ ਚੰਗੇ ਕੰਮ ਤੋਂ ਮਾੜੇ ਕੰਮ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ।
ਮੈਨੂੰ ਸਟੂਲੇ ਪਸੰਦ ਆ ਫਿਰ।
ਇਹਦੇ ਨਾਲ ਲਾਈਫ ਖਰਾਬ ਹੋ ਜਾਂਦੀ। ਬਾਅਦ ਚ ਕਿੰਨੀਆਂ ਕੁੜੀਆਂ ਮੈਂ ਰੋਂਦੀਆਂ ਦੇਖੀਆਂ, ਜਿਹੜੀਆਂ ਨਹੀਂ ਆਪਦੇ ਘਰ ਵਾਲਿਆਂ ਦੇ ਆਖੇ ਲੱਗੀਆਂ ਜਾਂ ਮਾਂ ਪਿਓ ਦੇ ਆਖੇ ਨਹੀਂ ਲੱਗੀਆਂ, ਮੁੜ ਕੇ ਬੋਕਦੀਆਂ ਬਹੁਤ ਆ। ਜਿਹੜੀਆਂ ਹੁਣ ਬੇਬਾਹਰੀਆਂ ਹੋ ਕੇ ਘਰੋਂ ਭੱਜ ਜਾਂਦੀਆਂ ਤੇ ਉਹ ਨਹੀਂ ਉਹ ਰੋਂਦੀਆਂ, ਉਹ ਮੁੜ ਕੇ ਪਛਤਾਉਂਦੀਆਂ।
ਦੋਸਤੋ, ਇੰਸਟਾਗ੍ਰਾਮ ਦੇ ਉੱਤੇ ਬੜੀਆਂ ਕੁੜੀਆਂ ਰੀਲਾਂ ਪਾਉਂਦੀਆਂ ਨੇ, ਛੋਟੇ ਛੋਟੇ ਕੱਪੜੇ ਪਾਉਂਦੀਆਂ ਨੇ। ਸੁਪਨੇ ਇਹਨਾਂ ਦੇ ਵੀ ਇਹੋ ਜਿਹੇ ਬਣ ਗਏ ਬਈ ਵੀ ਇਹ ਵੀ ਤੇਰੀ ਘਰ ਵਾਲੀ ਵੀ ਉਹ ਰੀਲਾਂ ਵੇਖ ਕੇ ਸੁਪਨੇ ਉਵੇਂ ਜ਼ਿੰਦਗੀ ਜਿਉਣਾ ਚਾਹੁੰਦੀ ਆ। ਪਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਸੂਟ ਕਰਦੀਆਂ, ਚੰਗੀਆਂ ਇਹ ਚੀਜ਼ਾਂ?
ਇਹ ਨਹੀਂ ਬਈ, ਇਹ ਨਹੀਂ ਆਪਾਂ ਨੂੰ ਤਾਂ ਸਾਡੇ ਦਾ ਨਾ ਤਾਂ ਇਹ ਪਰਿਵਾਰ 'ਚ ਸੀਗਾ ਇਹ ਕੰਮ ਤੇ ਨਾ ਹੈਗਾ। ਪਹਿਲੀ ਗੱਲ ਪਿੰਡਾਂ ਦੇ ਵਿੱਚ ਬਹੁਤ ਘੱਟ ਆ। ਜਿਹੜੀਆਂ ਇੱਥੋਂ ਪੈਰ ਕੱਢ ਜਾਂਦੀਆਂ ਪਿੰਡਾਂ 'ਚੋਂ, ਚੰਡੀਗੜ੍ਹ ਜਾਂ ਸ਼ਹਿਰ 'ਚ, ਵੱਡੇ ਸ਼ਹਿਰ 'ਚ ਰਹਿਣ ਲੱਗ ਜਾਂਦੀਆਂ, ਉਹ ਇਹੋ ਜਿਹੀਆਂ ਹਰਕਤਾਂ ਕਰਦੀਆਂ। ਉਹਨਾਂ ਦੇ ਮਾਂ ਪਿਓ ਵੀ ਅੱਜ ਤੂੰ ਕਿਸੇ ਦੇ ਜਾ ਕੇ ਜਿਹੜੀਆਂ ਇੰਸਟਾਗ੍ਰਾਮ ਤੇ ਮਸ਼ਹੂਰ ਆ, ਬਹੁਤ ਘੱਟ ਹੋਣਗੀਆਂ ਜਿਨ੍ਹਾਂ ਦੇ ਮਾਂ ਪਿਓ ਸਪੋਰਟ ਕਰਦੇ। ਨਹੀਂ, ਉਹਨਾਂ ਦੇ ਮਾਂ ਪਿਓ ਰੋਂਦੇ ਹੀ ਆ, ਕਿਉਂਕਿ ਉੱਥੇ ਜਾ ਕੇ ਚੰਡੀਗੜ੍ਹ ਮੋਹਾਲੀ ਇਹਨਾਂ ਨੂੰ ਕੀ ਪਤਾ ਕੀ ਗੰਦ ਪਾਈ ਜਾਂਦੀਆਂ। ਠੀਕ ਹੈ ਨਾ? ਫੈਨ ਆਉਂਦੇ ਆ ਸਾਡੇ ਘਰੇ, ਫੈਨ ਆ ਜਾਂਦੇ ਆ। ਮੈਂ ਜਦੋਂ ਘਰੇ ਆਉਣਾ, ਮੈਨੂੰ ਬਿਨਾਂ ਪਿੱਛੇ ਦੱਸੇ ਕੁੜੀਆਂ, ਚੱਲ ਅੱਗੇ ਕੁੜੀਆਂ ਆਉਂਦੀਆਂ ਸੀ, ਕੁੜੀਆਂ ਤਾਂ ਵੱਖ ਗੱਲ ਸੀ, ਹੁਣ ਮੁੰਡੇ ਵੀ ਆਉਣ ਲੱਗ ਗਏ।
ਹੁਣ ਮੈਨੂੰ ਦੁੱਖ ਨਹੀਂ ਆਉਂਦਾ ਉਹ 'ਚ।
ਤੂੰ ਘਰੇ ਹੁੰਨਾ
ਮੈਂ ਬਾਹਰ ਹੁਣ ਬਈ ਕੰਮ ਤੇ, ਜਦੋਂ ਮੈਂ ਘਰੇ ਆਉਣਾ ਹੁੰਦਾ ਇੱਕ ਅੱਧਾ ਆਇਆ ਵਾ। ਹੁਣ ਮੈਨੂੰ ਕੀ ਪਤਾ ਉਹ ਫੈਨ ਆ ਕਿ ਕੀ ਕਰਨ ਆਇਆ।
ਫਿਰ ਤੈਨੂੰ ਕੀ ਕਹਿੰਦੀ ਹੈ?
ਮੈਨੂੰ ਕਹਿੰਦੇ ਇਹ ਤਾਂ ਮੇਰਾ ਫੈਨ ਆ, ਇਹ ਤਾਂ ਆਊਗਾ, ਕਿ ਐਂ ਕਿਵੇਂ ਘਰੇ ਆਊ ਯਾਰ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੂ, ਠੀਕ ਹੈ ਨਾ। ਮੈਂ ਕਿਹਾ ਸਾਡੇ ਨਹੀਂ ਇਹ ਕੰਮ ਹੁੰਦਾ ਜਿਹੜੇ ਇਹ ਕੰਮ ਕਰਦੀ ਆ, ਤੇ ਇਹਨੂੰ ਆਪਦੀ ਮਾੜੀ ਮੋਟੀ ਉਹ ਰਹਿਣਾ ਚਾਹੀਦਾ। ਹੁਣ ਅੱਗੇ ਪੰਜਾਬ ਦੇ ਵਿੱਚ ਆਹ ਚੀਜ਼ਾਂ ਥੋੜ੍ਹਾ ਹੁੰਦੀਆਂ ਸੀਗੀਆਂ, ਅੱਗੇ ਤਾਂ ਆਂਢ ਗੁਆਂਢ ਵੀ ਬੰਦਾ ਇੱਜ਼ਤ ਕਰਦਾ ਸੀ, ਪਿੰਡ 'ਚ ਵੀ ਅਗਲਾ ਡਰਦਾ ਸੀਗਾ ਵੀ ਯਾਰ ਆਹ ਕੰਮ ਨਾ ਹੋ ਜੇ। ਹੁਣ ਤਾਂ ਧੱਕੇ ਨਾਲ ਵੜਦੇ ਆ।
ਤੇਰੇ ਘਰੇ ਵੀ ਆਉਂਦੇ ਫੈਨ ਮਿਲਣ ਤੈਨੂੰ?
ਹਾਂ ਵੀਰੇ, ਆਉਂਦੇ ਆ।
ਰੀਲਾਂ ਪਾਉਣਾ ਛੱਡ ਕਿਉਂ ਨਹੀਂ ਦਿੰਦੀ?
ਵੀਰੇ ਮੇਰੀ ਰੋਜੀ ਰੋਟੀ ਆ, ਮੈਂ ਮਸ਼ਹੂਰ ਹੋਣਾ ਵੀਰੇ, ਨਾ ਤਾਂ ਮੈਨੂੰ ਪਸੰਦ ਕਰਦੇ ਆ ਲੋਕ ਮੈਨੂੰ, ਤੇ ਘਰੇ ਵੀ ਆਉਣਗੇ ਵੀਰੇ, ਤੇ ਮਿਲਣ ਵੀ ਆਉਣਗੇ ਮੈਨੂੰ, ਸਾਰਾ ਕੁਝ ਕਰਨ ਆਉਣਗੇ ਵੀਰੇ।
ਹੂੰ ਹੂੰ
ਤੇ ਮੈਂ ਕੱਲ੍ਹ ਨੂੰ ਐਵੇਂ ਤੁਹਾਨੂੰ ਕਹੀ ਜਾਵਾਂ, ਮੈਂ ਹੁਣ ਕਿਸੇ ਗੀਤ 'ਚ ਮੈਨੂੰ ਸੱਦਣਗੇ, ਮੈਂ ਕਿਤੇ ਵੀ ਜਾਂਦੀ ਹਾਂ, ਮੈਨੂੰ ਨਾ ਫੋਟੋਆਂ ਕਰਾਉਂਦੇ ਲੋਕ, ਮੈਨੂੰ ਆਈਂ ਵੀਰੇ ਮੇਰੀ ਚੜ੍ਹਾਈ ਹੋਊਗੀ।
ਹੂੰ
ਮੈਂ ਗੀਤ 'ਚ ਜਾਣਾ, ਆਰਨੇਤ ਦੇ ਗੀਤ 'ਚ ਜਾਣਾ, ਰਿੱਕ ਦੇ ਗੀਤ 'ਚ ਜਾਣਾ ਵੀਰੇ। ਮੈਂ ਮੇਰੀ ਜ਼ਿੰਦਗੀ, ਮੈਂ ਆਪਦੀ ਜ਼ਿੰਦਗੀ ਮੈਂ ਮਰਜ਼ੀ ਜਿਵਾਂ ਵੀਰੇ।
ਹੂੰ।
ਮੈਂ ਕਲਾਕਾਰਾਂ ਨੂੰ ਬਹੁਤਾਂ ਨੂੰ ਕਿਹਾ ਮੈਨੂੰ ਲੈਣਾ, ਗੀਤਾਂ 'ਚ ਵੀ ਲੈਣਾ ਉਹਨਾਂ ਨੇ।
ਇੰਸਟਾਗ੍ਰਾਮ ਦੇ ਉੱਤੇ ਕੁੜੀਆਂ ਛੋਟੇ ਛੋਟੇ ਕੱਪੜੇ ਪਾ ਕੇ ਕਦੇ ਡਿਮਾਂਡ ਕੀਤੀ ਨੇ ਵੀ ਮੈਂ ਵੀ ਛੋਟੇ ਛੋਟੇ ਕੱਪੜੇ ਪਾਉਣੇ ਆ, ਮੈਨੂੰ ਵੀ ਲਿਆ ਕੇ ਦੇ ਇਹੋ ਜਿਹੀਆਂ ਚੀਜ਼ਾਂ?
ਬਥੇਰਾ ਕੁਛ ਕਰਦੀ ਹੈ ਬਾਈ ਯਾਰ। ਮੈਨੂੰ ਹੁਣ ਇਹਨੇ ਤਾਂ ਮੈਨੂੰ ਇੱਕ ਮੇਰੇ ਨੱਕ 'ਚ ਦਮ ਕੀਤਾ ਪਿਆ, ਠੀਕ ਆ, ਵੀ ਮੈਨੂੰ ਤਾਂ ਇਹ ਲੱਗਦਾ ਵੀ ਹੋ ਸਕਦਾ ਵੀ ਉਹ ਰੀਲਾਂ ਬਣਾ ਕੇ ਰੱਖੀ ਬੈਠੇ ਹੋਏ ਛੋਟੇ ਛੋਟੇ ਕੱਪੜੇ ਵਾਲੀਆਂ, ਵੀ ਇਹ ਤਾਂ ਇਹ ਮੈਨੂੰ ਕਹਿੰਦੀ ਮੇਰਾ ਖਹਿੜਾ ਛੱਡੇ ਵੀ ਮੈਂ ਆਪਦਾ ਕੰਮ ਚਲਾਵਾਂ, ਠੀਕ ਆ ਨਾ। ਲੋਕ ਮੈਨੂੰ ਟਿੱਚਰਾਂ ਕਰਦੇ ਆ, ਮੈਂ ਬਾਹਰ ਨਿਕਲਣ ਜੋਗਾ ਨਹੀਂ ਗਾ। ਫਿਰ ਮੇਰਾ ਤਾਂ ਇਹੀ ਬਈ ਉਹ ਆ ਵੀ ਜਿਹਨੇ ਇਹ ਕੰਮ ਕਰਨਾ ਮੇਰੀ ਜਾਨ ਸੌਖੀ ਹੋ ਜੂ, ਮੇਰਾ ਖਹਿੜਾ ਛੱਡ ਦੇ ਬਸ, ਮੈਨੂੰ ਤਲਾਕ ਦੇ ਦੇ।
ਹੂੰ ਮਤਲਬ ਤਲਾਕ ਦੇ ਦੇ, ਤਲਾਕ ਦੇ ਦੇ ਫਿਰ ਇਹਨੂੰ।
ਹਾਂ
ਵੀਰੇ ਤਲਾਕ ਵੀ ਦੇ ਦੂੰਗੀ ਮੈਂ, ਲਵੇ ਸਹੀ ਥਾਂ ਦੇ ਦੇ,
ਮੈਂ ਹੁਣ ਇਹਨੂੰ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਕਹਿਣਾ ਵੀ ਮੇਰਾ ਖਹਿੜਾ ਛੱਡੇ।
ਥਾਂ ਦੇ ਦੇ ਵੀਰੇ, ਮੈਂ ਉਹੀ ਵੇਚ ਕੇ ਤਾਂ ਚੰਡੀਗੜ੍ਹ ਫਲੈਟ ਲੈ ਲੂੰਗੀ ਕਿਰਾਏ 'ਤੇ।
ਫਲੈਟ
ਥਾਂ ਕਾਹਦਾ ਦੇ
ਹਾਂ ਵੀਰੇ, ਚੰਡੀਗੜ੍ਹ।
ਕਿੱਥੇ ਜਾਣਾ? ਚੰਡੀਗੜ੍ਹ ਵੇਖਿਆ ਕਦੇ?
ਹਾਂ ਵੀਰੇ।
ਬਠਿੰਡੇ ਗਈ ਆ ਕਦੇ?
ਵੀਰੇ ਮੈਂ ਸਾਰੇ ਥਾਂ ਗਈ ਹੋਈ ਹਾਂ।
ਬਠਿੰਡੇ ਗਈ ਨਹੀਂ ਤੇ ਚੰਡੀਗੜ੍ਹ ਦੇ ਸੁਪਨੇ ਲਈ ਜਾਂਦੇ ਤੂੰ।
ਤੇ ਵੀਰੇ ਉਹਦਾ ਮੈਂ ਲਊਂਗੀ ਕਦੋਂ ਫਲੈਟ ਆਪਦਾ ਥਾਂ।
ਚੰਡੀਗੜ੍ਹ ਨਾ ਜਿੰਨਾ ਫੋਨਾਂ ਦੇ ਵਿੱਚ ਜਾਂ ਮੋਬਾਈਲਾਂ ਦੇ ਵਿੱਚ ਆਪਣੇ ਊਂ ਦਿਖਦਾ ਨਾ, ਲੋਕਾਂ ਦੱਸਣ ਦੇ ਮੁਤਾਬਕ ਸੋਹਣਾ ਲੱਗਦਾ, ਤੇ ਉਨਾ ਸੋਹਣਾ ਹੈ ਨਹੀਂ ਉਹ।
ਕੋਨੀ ਵੀਰੇ, ਮੈਨੂੰ ਵਧੀਆ ਲੱਗਦਾ ਨਾ।
ਪਿੰਡਾਂ ਨਾਲੋਂ ਸੋਹਣਾ ਨਹੀਂ ਹੈਗਾ।
ਵੀਰੇ ਮੈਂ ਤਾਂ ਥਾਂ ਵੇਚ ਕੇ ਫਲੈਟ ਲੈ ਲੂੰਗੀ ਮੈਂ ਉਹਦਾ।
ਫਲੈਟ ਲੈਣਾ ਉੱਥੇ ਤੂੰ? ਹਾਂ, ਕੀ ਕਰੇਂਗੀ ਫਿਰ?
ਮੈਂ ਰੀਲਾਂ ਬਣਾਇਆ ਕਰੂੰਗੀ, ਚੱਕਵੀਂ ਤੋਂ ਚੱਕਵੀਂ।
ਚੱਕਵੀਂ ਤੋਂ ਚੱਕਵੀਂ ਹੈ।
ਹਾਂ, ਨਿੱਕਰਾਂ ਪਾ ਕੇ ਸਾਰਾ ਕੁਝ ਕਰਿਆ ਕਰੂੰ ਵੀਰੇ।
ਇਹ ਤਾਂ ਨਹੀਂ ਰਹਿ ਸਕਦੀ ਤੇਰੇ ਘਰੇ।
ਮੈਂ ਖਹਿੜਾ ਛਡਾਉਣਾ ਚਾਹੁੰਦਾ, ਬਸ ਛੱਡ ਦੇਣਾ ਇਹਨੂੰ।
ਪਿੰਡਾਂ ਦੀਆਂ ਕੁੜੀਆਂ ਨੂੰ ਕੀ ਹੋ ਗਿਆ ਦੋਸਤੋ? ਪਿੰਡਾਂ ਦੀਆਂ ਕੁੜੀਆਂ ਰੀਲਾਂ ਵੇਖ ਵੇਖ ਕੇ, ਵੇਖ ਵੇਖ ਕੇ ਸ਼ਹਿਰਾਂ ਵੱਲ ਨੂੰ ਤੁਰੀਆਂ ਜਾਂਦੀਆਂ ਨੇ। ਚੰਡੀਗੜ੍ਹ, ਮੋਹਾਲੀ ਇਦਾਂ ਦੇ ਏਰੀਏ ਦੇ ਵਿੱਚ ਜਾਣਾ ਚਾਹੁੰਦੀਆਂ ਨੇ, ਜਿੱਥੇ ਕੁੜੀਆਂ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਆਪਣੀਆਂ ਅੱਧ ਨੰਗੀਆਂ ਵੀਡੀਓ ਪਾਉਂਦੀਆਂ ਨੇ। ਉਹਨਾਂ ਨੂੰ ਵੇਖ ਕੇ ਸਾਡੇ ਪਿੰਡ ਦੀਆਂ ਕੁੜੀਆਂ, ਆਪਣੇ ਪੰਜਾਬ ਦੀਆਂ ਕੁੜੀਆਂ ਇਹ ਚੀਜ਼ਾਂ ਵੱਲ ਰੁਝਾਨ ਵਧਾ ਰਹੀਆਂ ਨੇ ਵੀ ਅਸੀਂ ਵੀ ਜਾ ਕੇ ਇਹਨਾਂ ਨਾਲ ਰੀਲਾਂ ਪਾਈਏ, ਅਸੀਂ ਵੀ ਫੇਮਸ ਹੋ ਜਾਈਏ, ਲੋਕ ਸਾਨੂੰ ਵੀ ਕਮੈਂਟ ਕਰਨ, ਅਸੀਂ ਵੀ ਇਹਨਾਂ ਵਾਂਗੂ ਸੋਹਣੇ ਲੱਗੀਏ। ਪਰ ਜਿੰਨਾ ਇਹ ਚੀਜ਼ਾਂ ਦਿਸਣ ਨੂੰ ਐਂ ਲੱਗਦੀਆਂ ਨਾ ਵੀ ਵਧੀਆ ਨੇ, ਪਰ ਉਨੀਆਂ ਹੀ ਵਿੱਚ ਜਦੋਂ ਦਲਦਲ ਹੈ ਇੱਕ ਹਿਸਾਬ ਦੀ, ਇਹਦੇ ਵਿੱਚ ਜਦੋਂ ਖੁੱਭ ਗਿਆ ਬੰਦਾ ਤੇ ਥੱਲੇ ਨੂੰ ਹੀ ਜਾਊਗੀ, ਨਾ ਕਿ ਉੱਤੇ ਨੂੰ ਜਾਊਗਾ। ਅਗਲੇ ਕੁੜੀਆਂ ਨੂੰ ਇਦਾਂ ਲੱਗਦਾ ਵੀ ਸਾਡੀ ਚੜ੍ਹਾਈ ਹੋ ਰਹੀ ਹੈ, ਪਰ ਨਹੀਂ। ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਕਈ ਕੁੜੀਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਗਲਤ ਵੀਡੀਓ ਵਾਇਰਲ ਹੋ ਜਾਂਦੀਆਂ ਨੇ। ਉਹ ਚੀਜ਼ਾਂ ਫਿਰ ਉਹ ਕਿਉਂ ਵਾਇਰਲ ਹੁੰਦੀਆਂ? ਇਹ ਇਦਾਂ ਹੀ ਹੁੰਦੀਆਂ ਨੇ ਜਦੋਂ ਆਪਾਂ ਕਹਿਣੇ 'ਚ ਨਹੀਂ ਰਹਿੰਦੀਆਂ, ਆਪਣੇ ਪਰਿਵਾਰ ਦੇ ਕਹਿਣੇ ਦੇ ਵਿੱਚ ਨਹੀਂ ਰਹਿੰਦੀਆਂ, ਆਪਣੇ ਘਰ ਵਾਲਿਆਂ ਤੋਂ ਫਰੀਡਮ ਭਾਲਦੀਆਂ ਤੇ ਛੱਡ ਕੇ ਉਹਨਾਂ ਨੂੰ ਤੁਰ ਜਾਂਦੀਆਂ, ਤੇ ਫਿਰ ਇਹੋ ਜਿਹਾ ਕੰਮ ਹੀ ਹੁੰਦਾ। ਬਈ ਹੁਣ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਪਿੰਡਾਂ ਨੂੰ ਛੱਡ ਕੇ, ਪੰਜਾਬ ਨੂੰ ਛੱਡ ਕੇ ਚੰਡੀਗੜ੍ਹ, ਉਹ ਵੀ ਆਪਣਾ ਇੱਕ ਹਿਸਾਬ ਦਾ ਪੰਜਾਬ ਆ, ਪਰ ਉੱਥੇ ਜਾ ਕੇ ਉਹ ਚੀਜ਼ਾਂ ਬਣਾਉਂਦੀਆਂ ਨੇ, ਰੀਲਾਂ ਪਾਉਂਦੀਆਂ ਨੇ, ਉਹਨਾਂ ਨੂੰ ਵੇਖਦੀਆਂ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਸਹੀ ਕਰ ਰਹੀਆਂ ਕਿ ਗਲਤ ਕਰ ਰਹੀਆਂ ਨੇ?
ਬਈ ਮੈਂ ਤੈਨੂੰ ਦੱਸਦਾ ਗੱਲ, ਹਾਂ ਪੰਜੇ ਉਂਗਲਾਂ ਨਾ ਇੱਕੋ ਜਿਹੀਆਂ ਨਹੀਂ। ਕੁੜੀਆਂ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਹੀ ਪਈਆਂ ਜਿਹੜੀਆਂ ਇੱਕ ਸਟੋਰੀ ਕ੍ਰੀਏਟ ਕਰਦੀਆਂ ਹਨਾ, ਸਟੋਰੀਆਂ ਬਣਾਉਂਦੀਆਂ, ਲੋਕਾਂ ਨੂੰ ਗਾਈਡ ਕਰਦੀਆਂ, ਕੋਈ ਪੱਤਰਕਾਰ ਆ, ਕੋਈ ਕੁਛ ਆ, ਉਹ ਸਹੀ ਆ। ਜਿਹੜੀਆਂ ਹੁਣ ਲੱਕ ਹਿਲਾਉਣਾ ਜਾਂ ਆਪਦੇ ਸਰੀਰ ਦੇ ਅੰਗ ਦਿਖਾਉਣੇ, ਇਹ ਕੋਈ ਕਲਾ ਨਹੀਂ ਹੁੰਦੀ। ਜੇ ਕਲਾ ਦਾ ਕੋਈ ਮਾੜਾ ਮੋਟਾ ਕਰਕੇ ਦਿਖਾਓ ਕੁਛ ਹਨਾ, ਉਹ ਚੀਜ਼ ਹੁੰਦੀ ਆ। ਇਕੱਲੇ ਲੱਕ ਹਿਲਾਉਣ ਨਾਲ ਤੁਹਾਡੀ ਕਿੰਨਾ ਚਿਰ ਲੱਕ ਹਿਲਾ ਲਓਗੇ ਤੁਸੀਂ? ਕਦੇ ਤਾਂ ਬੁੜੀਆਂ ਹੋਵੋਗੀਆਂ ਹੀ, ਮੁੜ ਕੇ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ। ਕਈ ਕੁੜੀਆਂ ਬੇਵਾਰੀਆਂ ਹੋ ਕੇ ਘਰਦਿਆਂ ਤੋਂ ਉੱਥੇ ਉੱਠ ਜਾਂਦੀਆਂ, ਚੰਡੀਗੜ੍ਹ, ਮੋਹਾਲੀ ਜਾਂ ਵੱਡੇ ਸ਼ਹਿਰ ਉੱਠ ਜਾਂਦੀਆਂ। ਕੋਈ ਗਲਤ ਵੀਡੀਓ ਲੀਕ ਹੋ ਜਾਂਦੀ ਆ ਨਾ ਤਾਂ ਹੁਣ ਉਹਨਾਂ ਨੂੰ ਆਪਦੇ ਉਹਦੇ ਮਾਪੇ ਐਕਸੈਪਟ ਕਰਦੇ ਆ, ਫਿਰ ਉਹ ਕੀ ਕਰਦੀਆਂ? ਜਾਂ ਤਾਂ ਨਹਿਰ 'ਚ ਛਾਲ ਮਾਰਦੀਆਂ ਜਾਂ ਕੁਛ ਖਾਂਦੀਆਂ। ਜਮਾਂ ਬੇਸ਼ਰਮ ਹੋਊ ਜਨਾਨੀ ਜਿਹੜੀ ਮਾੜੀ ਮੋਟੀ ਐ ਤੁਰੀ ਫਿਰੂਗੀ ਵੀ ਕੋਈ ਨਹੀਂ, ਜਿਹੜਾ ਕੋ ਹੋ ਗਿਆ ਹੋ ਗਿਆ। ਉਹ ਪਰ ਅੱਜ ਨਹੀਂ, ਉਹਨੂੰ 5 ਸਾਲਾਂ ਨੂੰ, 7 ਸਾਲਾਂ ਨੂੰ ਉਹਨੂੰ ਅਹਿਸਾਸ ਹੋਊਗਾ। ਉਹ ਟਾਈਮ ਵੀ ਉਹਦੇ ਦਿਮਾਗ ਤੇ ਉਹਨੂੰ ਮਾਈਂਡ ਸਟ੍ਰੈਸ ਹੋਊਗਾ ਹੀ ਹੋਊਗਾ, ਉਹ ਰੋਊਗੀ ਕਿਸੇ ਟਾਈਮ। ਠੀਕ ਆ, ਹੁਣ ਜੇ ਮੈਂ ਉਹਨੂੰ ਸਮਝਾਉਣਾ, ਇਹ ਅੱਜ ਜੇ ਨਹੀਂ ਸਮਝਦੀ, ਅੱਜ ਤੋਂ 5 ਸਾਲਾਂ ਨੂੰ ਉਹਦੇ ਹਾਲਾਤ ਦੇਖ ਲਈ ਕੀ ਹੋਣਗੇ।
ਸਮਝਦੀ ਨਹੀਂ। ਜਾਣਾ ਫਿਰ ਚੰਡੀਗੜ੍ਹ?
ਹਾਂ ਵੀਰੇ, ਜਾਣਾ।
ਤੇ ਦੇ ਦਿਓ ਤਲਾਕ ਫਿਰ।
ਮੈਂ ਤਾਂ ਦੇ ਦੇਣਾ ਬਾਈ, ਮੈਂ ਤਾਂ
ਤਿਆਰ ਹੋ ਤੁਸੀਂ?
ਹਾਂ ਵੀਰੇ।
ਦੇ ਕੇ ਤਲਾਕ, ਰਾਜੀਨਾਮਾ ਜਿਹੜਾ ਸਿਸਟਮ ਹੁੰਦਾ ਤੁਹਾਡਾ ਕਰਕੇ ਪਰੇ ਮਾਰੋ। ਇਹੋ ਜਿਹੇ ਕੁੜੀਆਂ ਤੋਂ ਕੀ ਕਰਾਉਣਾ ਫਿਰ ਬਈ?
ਨਹੀਂ ਨਹੀਂ, ਮੈਂ ਬਾਈ ਕਰ ਦੇਣਾ ਗਾ, ਮੈਂ ਸ਼ੁਕਰ ਆ ਹਜੇ ਕੋਈ ਜਵਾਕ ਨਹੀਂ ਹੋਇਆ, ਖਹਿੜਾ ਛੁੱਟਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਇਹੋ ਜਿਹਾ ਰੁਝਾਨ ਬਹੁਤ ਜ਼ਿਆਦਾ ਵੱਧ ਚੁੱਕਿਆ ਦੋਸਤੋ। ਕੁੜੀਆਂ ਅੱਧ ਨੰਗੀਆਂ ਵੀਡੀਓ ਵੇਖ ਵੇਖ ਕੇ, ਅੱਧ ਨੰਗੀਆਂ ਵੀਡੀਓ ਵੇਖ ਵੇਖ ਕੇ ਹਲਚਲ ਉਹਨਾਂ ਦੇ ਵਿੱਚ ਵੀ ਹੋ ਰਹੀ ਆ, ਉਹ ਵੀ ਉਹਨਾਂ ਦੇ ਵਾਂਗੂ ਬਣੀ ਜਾਂਦੀਆਂ ਨੇ। ਉਹ ਵੀ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਕੁੜੀਆਂ ਦੇ ਨਾਲ ਰੀਲਾਂ ਪਾ ਰਹੀਆਂ ਨੇ। ਕਿਉਂ ਪਾ ਰਹੀਆਂ ਨੇ? ਫੇਮਸ ਹੋ ਜਾਈਏ ਅਸੀਂ, ਸਾਨੂੰ ਕਮੈਂਟ ਆਉਣ, ਅਸੀਂ ਨੰਗ ਭੜੰਗੇ ਹੋ ਕੇ ਲੱਕਾਂ ਦੇ ਠੁਮਕੇ ਲਾਈਏ, ਲੋਕ ਸਾਨੂੰ ਵੇਖਣ। ਪਰ ਉਹ ਚੀਜ਼ਾਂ ਭੁੱਲ ਗਈਆਂ ਨੇ ਵੀ ਸਾਡੀ ਵੀ ਕੋਈ ਜ਼ਿੰਦਗੀ ਸੀ, ਸਾਡੇ ਵੀ ਕੋਈ ਪਰਿਵਾਰ ਦੇ ਵਿੱਚ ਕੋਈ ਸਟੈਂਡ ਵਾਲੇ, ਸਾਡੇ ਵੀ ਗੁਰੂ ਕਿੰਨੇ ਸ਼ਹੀਦ ਸ਼ਹੀਦ ਹੋਏ ਆ, ਜਿਹੜੇ ਸਾਡੇ ਅਮਰ ਹੋਏ ਆ ਗੁਰੂ, ਉਹਨਾਂ ਬਾਰੇ ਇਹ ਚੀਜ਼ਾਂ ਭੁੱਲ ਗਏ ਨੇ ਵੀ ਪੰਜਾਬ ਦੇ ਵਿੱਚ ਸਿਸਟਮ ਪਹਿਲਾਂ ਕੀ ਸੀਗਾ, ਸਾਡੇ ਬਜ਼ੁਰਗ ਕਿੱਡੇ ਵੱਡੇ ਸੀ, ਸਾਡੇ ਦਾਤੇ ਕਿੰਨੇ ਵੱਡੇ ਸੀਗੇ, ਉਹ ਕਿਹੜੀਆਂ-ਕਿਹੜੀਆਂ ਜੰਗਾਂ ਲੜੀਆਂ ਉਹਨਾਂ ਨੇ, ਕੀ ਕੀ ਕੀਤਾ ਸਾਡੇ ਲਈ, ਕਿਹੜਾ ਇਤਿਹਾਸ ਆਪਣਾ ਪੰਜਾਬ ਦਾ, ਇਹ ਚੀਜ਼ਾਂ ਤਾਂ ਭੁੱਲ ਗਏ। ਇਹ ਚੀਜ਼ਾਂ ਭੁੱਲ ਕੇ ਦੋਸਤੋ ਹੁਣ ਕੀ ਕਰ ਰਹੀਆਂ ਨੇ? ਆਪਣੇ ਪੰਜਾਬ ਨੂੰ ਖੋਖਲਾ ਕਰ ਰਹੀਆਂ ਨੇ। ਫਰੀਡਮ ਪਹਿਲਾਂ ਨਹੀਂ ਹੁੰਦੀ ਸੀ ਪੰਜਾਬ ਦੇ ਵਿੱਚ ਕੁੜੀਆਂ ਨੂੰ। ਕੁੜੀਆਂ ਫੁੱਟ ਫੁੱਟ, 2-2 ਫੁੱਟ ਕੁੜੀਆਂ ਪਿੱਛੇ ਤੁਰਦੀਆਂ ਸੀ ਆਪਣੇ ਘਰ ਵਾਲੇ ਤੋਂ, ਘੁੰਡ ਨਹੀਂ ਕੱਢਦੀਆਂ ਸੀ, ਘੁੰਡ ਕੱਢਦੀਆਂ ਸੀ ਤੇ ਮੰਜੇ ਦੇ ਬਰਾਬਰ ਨਹੀਂ ਬਹਿੰਦੀਆਂ ਸੀ, ਨੀਵੇਂ ਥਾਂ ਬਹਿੰਦੀਆਂ ਸੀ। ਇਹ ਚੀਜ਼ਾਂ ਪਹਿਲਾਂ ਬਣੀਆਂ ਸੀ। ਕਿਉਂ ਬਣੀਆਂ ਸੀ? ਚੰਗੀਆਂ ਚੀਜ਼ਾਂ ਸੀ ਦੋਸਤੋ। ਇਹ ਸ਼ਹਿਰਾਂ ਦੇ ਵਿੱਚ ਹਜੇ ਨਹੀਂ ਸੀਗਾ ਸਿਸਟਮ, ਪਿੰਡਾਂ ਦੇ ਵਿੱਚ ਇਹ ਸਿਸਟਮ ਸੀਗਾ।
ਪਰ ਪਿੰਡਾਂ ਵਾਲੇ ਲੋਕ ਜਿਹੜੇ ਹੈਗੇ ਸ਼ਹਿਰਾਂ ਨੂੰ ਵੇਖ ਵੇਖ ਕੇ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਆ, ਪਰ ਜਦੋਂ ਬਦਲ ਜਾਂਦਾ ਨਾ ਸਿਸਟਮ, ਉਦੋਂ ਪੰਜਾਬ ਦੇ ਵਿੱਚ ਥਰਥੱਲੀ ਕਹਿ ਦਈਏ ਵੀ ਦੂਸ਼ਿਤ ਹੋ ਗਿਆ ਸਾਡਾ ਪੰਜਾਬ। ਸਾਡੇ ਪੰਜਾਬ ਦੇ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣ ਗਈਆਂ ਦੋਸਤੋ। ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਫਰੀਡਮਾਂ ਨੇ। ਫਰੀਡਮ ਮਤਲਬ ਖੁੱਲ੍ਹ, ਜਿਹੜੀ ਖੁੱਲ੍ਹ ਮਿਲ ਗਈ ਕੁੜੀਆਂ ਨੂੰ, ਇਹਦੇ ਕਰਕੇ ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਹੋ ਗਿਆ। ਕੁੜੀਆਂ ਵੇਖ ਵੇਖ ਕੇ ਅੱਧ ਨੰਗੀਆਂ ਵੀਡੀਓ ਬਣਾ ਰਹੀਆਂ ਨੇ, ਘਰ ਵਾਲੇ ਵੀ ਸਦੇ ਪਏ ਆ। ਇਹ ਤੋਂ ਚੰਗਾ ਤਾਂ ਬਾਈ ਵਿਆਹ ਨਾ ਕਰਾਓ। ਹੁਣ ਇਹ ਕੁੜੀ ਕਹਿੰਦੀ ਆ ਮੈਂ ਜਾ ਕੇ ਫਲੈਟ ਲੈਣਾ ਉੱਥੇ, ਉੱਥੇ ਅੱਧ ਨੰਗੀਆਂ ਵੀਡੀਓ ਪਾਊਂ, ਨਿੱਕਰਾਂ ਪਾਊਂਗੀ ਤੇ ਵਧੀਆ ਵਧੀਆ ਵੀਡੀਓ ਪਾਊਂਗੀ, ਲੋਕ ਮੈਨੂੰ ਕਮੈਂਟ ਕਰਨਗੇ, ਇਹ ਕਰਨਗੇ, ਉਹ ਕਰਨਗੇ। ਅਗਲੇ ਨੂੰ ਇਦਾਂ ਲੱਗਦਾ ਵੀ ਸਾਡੀ ਚੜ੍ਹਾਈ ਹੁੰਦੀ ਆ, ਪਰ ਨਹੀਂ, ਇਹ ਦਲਦਲ ਆ ਦੋਸਤੋ। ਜਦੋਂ ਇਹਦੇ ਵਿੱਚ ਬੰਦਾ ਜਾ ਵੜਦਾ ਤਾਂ ਬਾਅਦ ਦੇ ਵਿੱਚ ਬੜਾ ਪਛਤਾਉਂਦਾ ਜਦੋਂ ਉਹਨਾਂ ਦੀਆਂ ਵੀਡੀਓ ਲੀਕ ਹੁੰਦੀਆਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।